ਹੁਣ ਅੱਜ ਆ ਨਵੀਂ ਸੁਣ ਲਓ। ਹੁਣ ਥਾਰ ਵਾਲੀ ਪੁਲਿਸ ਵਾਲੀ ਬੀਬੀ ਦੇ ਉੱਚ ਅਧਿਕਾਰੀਆਂ ਨਾਲ ਸਬੰਧਾਂ ਬਾਰੇ ਨਵੇਂ ਤੇ ਵੱਡੇ ਖੁਲਾਸੇ ਹੋ ਸਕਦੇ ਨੇ, ਵੱਡੇ ਰਾਜ ਖੁੱਲ੍ਹ ਸਕਦੇ ਨੇ, ਕਿਉਂਕਿ ਜਿਹੜੀ ਥਾਰ ਵਾਲੀ ਪੁਲਿਸ ਵਾਲੀ ਬੀਬੀ ਬਠਿੰਡਾ ਦੇ ਵਿੱਚ ਪੁਲਿਸ ਨੇ ਨਸ਼ੇ ਸਮੇਤ ਫੜੀ ਸੀ, ਹੁਣ ਉਹਦੇ ਉੱਚ ਅਧਿਕਾਰੀਆਂ ਨਾਲ ਸਬੰਧਾਂ ਦੇ ਮਾਮਲੇ ਦੀ ਜਾਂਚ ਦਾ ਕੇਸ ਹਾਈ ਕੋਰਟ ਪਹੁੰਚ ਗਿਆ, ਉੱਚ ਅਦਾਲਤ 'ਚ ਪਹੁੰਚ ਗਿਆ ਤੇ ਉੱਚ ਅਦਾਲਤ ਨੇ ਅੱਜ ਉਸ ਮਾਮਲੇ ਦੇ ਉੱਪਰ ਪੰਜਾਬ ਦੇ DGP ਨੂੰ, ਪੁਲਿਸ ਮੁਖੀ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ, ਤਲਬ ਕਰ ਲਿਆ, ਕਿਉਂਕਿ ਇੱਕ ਵਿਅਕਤੀ ਹੈ ਜਿਹਦਾ ਨਾਂ ਹੈ ਨਿਖਿਲ ਸ਼ਰਾਫ। ਜਾਣਕਾਰੀ ਦਿੰਨੇ ਆ ਕਿ ਹੋਣ ਕੀ ਜਾ ਰਿਹਾ ਹੈ। ਤੁਸੀਂ ਵੀ ਆਪਣਾ ਕਮੈਂਟ, ਵਿਚਾਰ ਲਿਖ ਕੇ ਦੱਸਿਓ ਕਿ ਕੀ ਜਾਂਚ ਪੜਤਾਲ ਜੇ ਹਾਈ ਕੋਰਟ ਵੱਲੋਂ ਕਰਵਾਈ ਗਈ ਤਾਂ ਕੀ ਇਹ ਜਿਹੜੀ ਥਾਰ ਵਾਲੀ ਬੀਬੀ ਬਠਿੰਡੇ ਫੜੀ ਗਈ ਸੀ ਪੁਲਿਸ ਵਾਲੀ, ਕੀ ਇਹਦੇ ਕੋਈ ਐਸੇ ਰਾਜ, ਕੋਈ ਐਸੇ ਉੱਚ ਅਧਿਕਾਰੀਆਂ ਨਾਲ ਸਬੰਧਾਂ ਦੇ ਖੁਲਾਸੇ ਹੋ ਸਕਦੇ ਨੇ ਜਾਂ ਨਹੀਂ ਹੋ ਸਕਦੇ? ਹੁਣ ਹੋਇਆ ਕੀ ਹੈ? ਮਾਣਯੋਗ ਹਾਈ ਕੋਰਟ ਦੇ ਵਿੱਚ, ਉੱਚ ਅਦਾਲਤ ਦੇ ਵਿੱਚ ਇੱਕ ਕੇਸ ਪਾਇਆ ਗਿਆ, ਇੱਕ ਪਟੀਸ਼ਨ ਪਾਈ ਗਈ ਹੈ, ਜਿਹੜੀ ਕਿ ਮੋਹਾਲੀ ਦੇ ਨਿਖਿਲ ਸ਼ਰਾਫ ਨੇ ਜਨਹਿੱਤ ਦੇ ਵਿੱਚ ਪਾਈ ਹੈ। ਉਹਦੇ ਵਿੱਚ ਮੰਗ ਕੀਤੀ ਗਈ ਹੈ ਕਿ ਪਿਛਲੇ ਦਿਨੀਂ ਇੱਕ ਜਿਹੜੀ ਬੀਬੀ ਬਠਿੰਡਾ ਤੋਂ ਪੁਲਿਸ ਵਾਲੀ ਥਾਰ ਵਾਲੀ ਫੜੀ ਗਈ ਸੀ, ਉਹਦੇ ਉੱਚ ਅਧਿਕਾਰੀਆਂ ਨਾਲ ਬੜੇ ਨੇੜਲੇ ਸਬੰਧ ਹੋਣ ਦੀ ਗੱਲ ਉੱਠੀ ਸੀ ਤੇ ਉਹਦੀ ਜਾਂਚ ਕਰਾਈ ਜਾਏ, ਉਹਦੀ ਪੜਤਾਲ ਕਰਾਈ ਜਾਏ ਕਿ ਕੀ ਸੱਚਮੁੱਚ ਉਹਦੇ ਉੱਚ ਅਧਿਕਾਰੀਆਂ ਨਾਲ ਉੱਤੇ ਤੱਕ ਕੋਈ ਨੇੜਲੇ ਸਬੰਧ ਸੀ, ਜਿਨ੍ਹਾਂ ਨੇ ਉਹਨੂੰ ਬਚਾਉਣ ਦੇ ਵਿੱਚ ਵੀ ਰੋਲ ਅਦਾ ਕੀਤਾ ਹੋ ਸਕਦਾ ਹੈ। ਪਟੀਸ਼ਨ ਪਾਈ ਗਈ ਹੈ ਤੇ ਉਹਦੇ ਵਿੱਚ ਪਟੀਸ਼ਨ 'ਚ ਦੋ ਗੱਲਾਂ ਦੀ ਮੰਗ ਕੀਤੀ ਗਈ ਹੈ। ਇੱਕ ਕਿ ਜਿਹੜੀ ਇਹ ਬੀਬੀ ਦਾ ਮਾਮਲਾ ਤੇ ਦੂਜਾ ਪਿਛਲੇ ਦਿਨੀਂ ਇੱਕ ਪੁਲਿਸ ਦੇ ਕਥਿਤ ਉੱਚ ਅਧਿਕਾਰੀ ਦੀ ਕਾਲ ਰਿਕਾਰਡਿੰਗ ਲੀਕ ਹੋਈ ਸੀ, ਪੰਜਾਬ ਦੇ ਸਾਰੇ ਚੈਨਲਾਂ ਦੇ ਉੱਪਰ ਉਹ ਚਲਾਈ ਗਈ ਸੀ, ਜਿਹਦੇ 'ਚ ਇਹ ਦਾਅਵਾ ਕੀਤਾ ਗਿਆ ਸੀ ਕਿ ਇਹ ਪੰਜਾਬ ਦਾ ਕੋਈ ਉੱਚ ਪੁਲਿਸ ਅਫਸਰ ਹੈ ਜਿਹੜਾ ਕਿ ਆਪਣੇ ਤੋਂ ਹੇਠਲੀ ਕਿਸੇ ਪੁਲਿਸ ਅਧਿਕਾਰੀ ਬੀਬੀ ਨਾਲ ਗੱਲ ਕਰ ਰਿਹਾ, ਜਿਹਦੇ 'ਚ ਉਹ ਦੇਹ ਵਪਾਰ ਦਾ ਧੰਦਾ ਚਲਾਉਣ ਤੇ ਉਹਨੂੰ ਫੈਲਾਉਣ ਦੀ ਗੱਲਬਾਤ ਕਰਦੇ ਜਾਪ ਰਹੇ ਆ। ਤਾਂ ਹੁਣ ਜਿਹੜਾ ਕੇਸ ਹਾਈ ਕੋਰਟ 'ਚ ਪਾਇਆ ਗਿਆ, ਉਹਦੇ 'ਚ ਇਹ ਮੰਗ ਕੀਤੀ ਗਈ ਆ ਵੀ ਇਹਨਾਂ ਦੋ ਮਾਮਲਿਆਂ ਦੀ ਜਾਂਚ ਕਰਾਈ ਜਾਏ। ਇੱਕ ਤਾਂ ਉਹ ਜਿਹੜੀ ਕਾਲ ਰਿਕਾਰਡਿੰਗ, ਉਹਦੀ ਜਾਂਚ ਫੋਰੈਂਸਿਕ ਵਿਭਾਗ ਤੋਂ ਕਰਾਈ ਜਾਏ ਕਿ ਕੀ ਇਹ AI ਨਾਲ ਬਣਾਈ ਝੂਠੀ ਹੈ ਜਾਂ ਫਿਰ ਇਹ ਸੱਚੀ ਹੈ, ਤੇ ਜੇ ਇਹ ਸੱਚੀ ਹੈ ਤਾਂ ਫਿਰ ਉਹ ਕਿਹੜਾ ਪੁਲਿਸ ਅਫਸਰ ਉੱਚ ਅਧਿਕਾਰੀ ਹੈ ਜਿਹੜਾ ਇਸ ਤਰ੍ਹਾਂ ਔਰਤਾਂ ਦੇ ਦੇਹ ਵਪਾਰ ਦਾ, ਵੇਸ਼ਵਾ ਗਿਰਤੀ ਦਾ ਧੰਦਾ ਚਲਾਉਣ ਫੈਲਾਉਣ ਦੀ ਗੱਲਬਾਤ ਉਸ ਰਿਕਾਰਡਿੰਗ ਦੇ ਵਿੱਚ ਕਰ ਰਿਹਾ ਹੈ। ਤੇ ਦੂਜੀ ਮੰਗ ਕੀਤੀ ਗਈ ਹੈ ਵੀ ਇਹ ਜਿਹੜੀ ਬਠਿੰਡਾ ਤੋਂ ਕਾਲੀ ਥਾਰ ਵਾਲੀ ਪੁਲਿਸ ਵਾਲੀ ਬੀਬੀ ਫੜੀ ਗਈ ਸੀ, ਵੀ ਇਹਦੇ ਉੱਚ ਅਧਿਕਾਰੀਆਂ ਨਾਲ ਸੰਬੰਧਾਂ ਦੀ ਗੱਲ ਉੱਠੀ ਸੀ, ਕੀ ਇਹਦੇ ਹਨ ਜਾਂ ਨਹੀਂ ਹਨ, ਇਹਦੀ ਵੀ ਜਾਂਚ ਕਰਾਈ ਜਾਏ। ਫਿਰ ਮਾਨਯੋਗ ਹਾਈ ਕੋਰਟ ਨੇ ਇਸ ਮਾਮਲੇ ਦਾ ਨੋਟਿਸ ਲਿਆ, ਉਹਨਾਂ ਨੇ ਅਜੇ ਤੱਕ ਪਟੀਸ਼ਨ ਰੱਦ ਨਹੀਂ ਕੀਤੀ। ਹਾਈ ਕੋਰਟ ਨੇ ਪੰਜਾਬ ਦੇ ਜਿਹੜੇ ਪੁਲਿਸ ਦੇ ਮੁਖੀ ਨੇ DGP ਗੌਰਵ ਯਾਦਵ ਤੇ ਜਿਹੜੇ ਮੁੱਖ ਸਕੱਤਰ ਨੇ, ਉਹਨਾਂ ਨੂੰ ਤਲਬ ਕੀਤਾ, ਉਹਨਾਂ ਨੂੰ ਜਵਾਬ ਦੇਣ ਦੇ ਲਈ ਕਿਹਾ ਕਿ ਇਹਦੇ ਉੱਪਰ ਤੁਸੀਂ ਜਵਾਬ ਦਿਓ ਤੇ ਅਗਲੀ ਤਰੀਕ ਪਾ ਦਿੱਤੀ ਆ। ਦੱਸਿਆ ਜਾ ਰਿਹਾ 17 ਮਈ ਦੀ ਤਰੀਕ ਪਈ ਹੈ, ਜਿਹਦੇ ਵਿੱਚ ਅੱਗੇ ਤੈਅ ਕੀਤਾ ਜਾਏਗਾ ਕਿ ਇਸ ਕੇਸ ਦਾ ਅੱਗੇ ਕੀ ਕੀਤਾ ਜਾਵੇ। ਹੁਣ ਜੇਕਰ ਇਹ ਕੇਸ ਚੱਲਦਾ, ਹਾਈ ਕੋਰਟ ਇਹਦੀ ਜਾਂਚ ਕਰਾਉਂਦੀ ਹੈ, ਤਾਂ ਕੀ ਹੋ ਸਕਦਾ ਹੈ? ਦੇਖੋ, ਸਵਾਲ ਵੱਡੇ ਉੱਠੇ ਸੀ। ਪਹਿਲਾ ਸਵਾਲ ਜਦੋਂ ਇਹ ਥਾਰ ਵਾਲੀ ਬੀਬੀ ਫੜੀ ਗਈ ਸੀ, ਉਦੋਂ ਫੜਨ ਵੇਲੇ ਉੱਠਿਆ। ਫਿਰ ਜਦੋਂ ਉਸ ਬੀਬੀ ਦੀ ਤਿੰਨ ਵਾਰੀ ਰਿਮਾਂਡ ਲੈ ਲੈ ਕੇ ਪੁੱਛਗਿੱਛ ਕੀਤੀ ਗਈ ਸੀ, ਸਵਾਲ ਉਦੋਂ ਵੀ ਉੱਠੇ। ਫਿਰ ਜਦੋਂ ਤਿੰਨ ਵਾਰੀ ਰਿਮਾਂਡ ਲੈ ਕੇ ਪੁਲਿਸ ਨੇ ਜਿਹੜੀ ਪੁੱਛਗਿੱਛ ਕੀਤੀ ਉਹਦੇ ਤੋਂ, ਉਹ ਬਾਕੀ ਸਾਰੇ ਕੇਸਾਂ ਵਾਂਗ ਮੀਡੀਆ ਦੇ ਸਾਹਮਣੇ ਪੇਸ਼ ਨਹੀਂ ਕੀਤੀ। ਮੀਡੀਆ ਨੂੰ ਕੁਝ ਨਹੀਂ ਦੱਸਿਆ ਗਿਆ ਵੀ ਉਹਦੇ ਤੋਂ ਕੀ ਕੁਝ ਪੁੱਛਿਆ, ਉਹਨੇ ਕੀ ਕੁਝ ਦੱਸਿਆ, ਉਹਦੇ ਕਿੱਥੋਂ ਉਹ ਨਸ਼ਾ ਲਿਆਉਂਦੀ ਸੀ, ਕਿਹਨੂੰ ਸਪਲਾਈ ਕਰਦੀ ਸੀ, ਕੀ ਉਹਦੇ ਉੱਚ ਅਫਸਰਾਂ ਨਾਲ ਕੋਈ ਲਿੰਕ ਸੰਬੰਧ ਹੈਗੇ ਆ ਜਾਂ ਨਹੀਂ ਹੈਗੇ, ਇਹਦੇ ਬਾਰੇ ਕੁਝ ਵੀ ਪੁਲਿਸ ਨੇ ਨਹੀਂ ਦੱਸਿਆ ਸੀ। ਸਵਾਲ ਉਦੋਂ ਵੀ ਉੱਠੇ ਸੀ। ਹੁਣ ਇਹ ਤਮਾਮ ਸਵਾਲਾਂ ਦੇ ਵਿਚਾਲੇ ਜਿਹੜੀ ਉਹ ਆਡੀਓ ਰਿਕਾਰਡਿੰਗ ਜਿਹਦੀ ਜਾਂਚ ਦੀ ਮੰਗ ਹਾਈ ਕੋਰਟ 'ਚ ਕੀਤੀ ਗਈ ਹੈ, ਉਹਦੇ ਤੇ ਵੀ ਵੱਡੇ ਸਵਾਲ ਉੱਠੇ ਸੀ ਕਿ ਆਖਰ ਇਹ ਪੁਲਿਸ ਅਧਿਕਾਰੀ ਕਿਹੜਾ, ਇਹਦੀ ਜਾਂਚ ਹੋਣੀ ਚਾਹੀਦੀ ਆ। ਪਰ ਪਤਾ ਨਹੀਂ ਕਿਉਂ ਪੰਜਾਬ ਸਰਕਾਰ ਨੇ ਤੇ ਪੰਜਾਬ ਦੇ ਪੁਲਿਸ ਮੁਖੀ DGP ਸਾਹਿਬ ਨੇ ਇਹਨਾਂ ਦੋਨਾਂ ਗੱਲਾਂ ਦਾ ਕੋਈ ਬਹੁਤਾ ਨੋਟਿਸ ਨਹੀਂ ਸੀ ਲਿਆ। ਹੁਣ ਲੈਣਾ ਪਵੇਗਾ, ਕਿਉਂਕਿ ਮਾਮਲਾ ਹਾਈ ਕੋਰਟ 'ਚ ਉੱਚ ਅਦਾਲਤ ਚਲਾ ਗਿਆ। ਅਦਾਲਤ ਦੇ ਹੁਕਮਾਂ ਨੂੰ ਤਾਂ ਕਾਫੀ ਹੱਦ ਤੱਕ ਸਰਕਾਰਾਂ ਨੂੰ ਮੰਨਣਾ ਪੈਂਦਾ, ਤਾਂ ਮੰਨਣਾ ਪਏਗਾ। ਹੁਣ ਦੇਖੋ, ਜਦੋਂ ਉਹ ਪੁਲਿਸ ਵਾਲੀ ਫੜੀ ਗਈ, ਉਦੋਂ ਇਹ ਸਵਾਲ ਸੀ ਕਿ ਅੱਜ ਜਦੋਂ ਫੜੀ ਗਈ ਹੈ ਤਾਂ ਇਹ ਕਿਹਾ ਜਾ ਰਿਹਾ ਹੈ ਵੀ ਕਾਫੀ ਦੇਰ ਤੋਂ ਇਹ ਇਹੋ ਜਿਹਾ ਕੰਮ ਕਰਦੀ ਸੀ। ਦੋਸ਼ ਲਾਇਆ ਗਿਆ, ਪੁਲਿਸ ਵੱਲੋਂ ਲਾਏ ਗਏ। ਤਾਂ ਜੇ ਉਹ ਪਹਿਲਾਂ ਤੋਂ ਚਿੱਟੇ ਦਾ ਜਾਂ ਨਸ਼ੇ ਦਾ ਕੰਮ ਕਰਦੀ ਸੀ, ਤਾਂ ਪੁਲਿਸ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਹਦੇ ਤੇ ਨਿਗਾਹ ਕਿਉਂ ਨਹੀਂ ਗਈ? ਉਹਨੂੰ ਫੜਿਆ ਕਿਉਂ ਨਹੀਂ ਜਾ ਸਕਿਆ? ਉਹ ਕਿਉਂ ਨਹੀਂ ਕਾਬੂ ਕੀਤੀ ਜਾ ਸਕੀ? ਫਿਰ ਦੂਜੀ ਗੱਲ ਇੱਕ ਇਹ ਉੱਠੀ ਸੀ, ਜਿਹੜੀ ਹਾਈ ਕੋਰਟ ਦੇ ਵਿੱਚ ਹੁਣ ਚਲੀ ਗਈ, ਵੀ ਕੀ ਇਸ ਬੀਬੀ ਦੇ ਕਿਸੇ ਉੱਚ ਪੁਲਿਸ ਅਧਿਕਾਰੀਆਂ ਨਾਲ ਸਬੰਧ ਹਨ?
ਗੱਲ ਉੱਠੀ ਸੀ, ਲੱਗੇ ਸੀ ਦੋਸ਼ ਵੀ ਹੈਗੇ ਆ ਸਬੰਧ ਤੇ ਉਹੀ ਬਚਾਉਂਦੇ ਆ ਰਹੇ ਆ। ਤਾਂ ਫਿਰ ਇਹਦੇ ਬਾਰੇ ਵੀ ਉਸ ਤੋਂ ਬਾਅਦ ਪੁਲਿਸ ਨੇ ਚੁੱਪੀ ਧਾਰ ਲਈ, ਕੁਛ ਨਹੀਂ ਦੱਸਿਆ। ਫਿਰ ਜਦੋਂ ਕਿਸੇ ਦਾ ਰਿਮਾਂਡ ਲੈ ਕੇ ਪੁਲਿਸ ਪੁੱਛਗਿੱਛ ਕਰਦੀ ਹੈ, ਕੇਸ ਹਾਈਲਾਈਟ ਹੋਵੇ, ਵੱਡਾ ਹੋਵੇ, ਤਾਂ ਫਿਰ ਪੁਲਿਸ ਆਮ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਜਾਂ ਤਾਂ ਐਸਐਸਪੀ ਜਾਂ ਕੋਈ ਆਈਜੀ, ਡੀਆਈਜੀ ਤੇ ਜਾਂ ਡੀਜੀਪੀ ਸਾਹਿਬ, ਕੋਈ ਨਾ ਕੋਈ ਅਧਿਕਾਰੀ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਦੀ ਜਾਣਕਾਰੀ ਲੋਕਾਂ ਨੂੰ ਦਿੰਦਾ ਪ੍ਰੈਸ ਦੇ ਰਾਹੀਂ ਵੀ ਭਾਈ ਅਸੀਂ ਰਿਮਾਂਡ ਰਾਹੀਂ ਪੁੱਛਗਿੱਛ ਕੀਤੀ ਹੈ ਔਰ ਇਹਦੇ ਕੋਲੋਂ ਆਹ ਆਹ ਚੀਜ਼ਾਂ ਪ੍ਰਾਪਤ ਹੋਈਆਂ। ਜਾਂ ਤਾਂ ਉਹਦੇ ਕੋਲੋਂ ਫਿਰ ਚਿੱਟਾ ਮਿਲਿਆ ਹੀ ਨਹੀਂ ਸੀ, ਤੇ ਜੇ ਮਿਲਿਆ ਸੀ, ਜਿਵੇਂ ਕਿ ਪੁਲਿਸ ਨੇ ਦਾਅਵਾ ਕੀਤਾ, ਫਿਰ ਉਹ ਕਿਤੋਂ ਤਾਂ ਲਿਆਈ ਹੋਊਗੀ ਤੇ ਕਿਤੇ ਤਾਂ ਉਹਨੇ ਅੱਗੇ ਜਾ ਕੇ ਦੇਣਾ ਹੋਊਗਾ। ਪਰ ਪੁਲਿਸ ਨੇ ਕਿਉਂ ਇਹ ਗੱਲ ਮੀਡੀਆ ਤੋਂ, ਲੋਕਾਂ ਤੋਂ ਲੁਕੋਈ? ਕਿਉਂ ਨਹੀਂ ਦੱਸਿਆ ਵੀ ਅਸੀਂ ਕਿੱਥੋਂ ਲਿਆਉਂਦੀ ਹੈ, ਕਿੱਥੇ ਜਾ ਕੇ ਉਹ ਚਿੱਟਾ ਵੇਚਦੀ ਸੀ, ਕਿ ਉਹ ਗੱਲ ਹੀ ਝੂਠੀ ਸੀ? ਕੁਛ ਤਾਂ ਦੱਸਣਾ ਚਾਹੀਦਾ ਸੀ। ਜਦੋਂ ਪੁਲਿਸ ਦੇ ਅਧਿਕਾਰੀ ਨੂੰ, ਜਿਹੜਾ ਤੀਜੀ ਵਾਰ ਉਹਨੂੰ ਰਿਮਾਂਡ ਤੋਂ ਬਾਅਦ ਅਦਾਲਤ 'ਚ ਲੈ ਕੇ ਆਇਆ, ਮੀਡੀਆ ਨੇ ਪੁੱਛਿਆ ਸੀ ਵੀ ਦੱਸੋ ਹੁਣ ਤੱਕ ਇਹਦੇ ਤਿੰਨ ਰਿਮਾਂਡਾਂ 'ਚ ਪੁੱਛਗਿੱਛ ਦਰਮਿਆਨ ਕੀ ਸਾਬਤ ਹੋਇਆ, ਤਾਂ ਸਿੱਧਾ ਨੰਗਾ ਚਿੱਟਾ ਉਸ ਪੁਲਿਸ ਅਧਿਕਾਰੀ ਨੇ ਕਹਿਤਾ ਸੀ ਵੀ ਅਸੀਂ ਮੀਡੀਆ 'ਚ ਇਹ ਗੱਲ ਨਹੀਂ ਦੱਸਣੀ, ਅਸੀਂ ਮੀਡੀਆ 'ਚ ਨਹੀਂ ਦੱਸ ਸਕਦੇ। ਕੀ ਬਾਕੀ ਕੇਸਾਂ 'ਚ ਪੁਲਿਸ ਇੰਜ ਕਹਿੰਦੀ ਹੈ? ਬਿਲਕੁਲ ਨਹੀਂ ਕਹਿੰਦੀ। ਬਲਕਿ ਕਿਤੇ ਵੀ ਨਸ਼ੇ ਦਾ ਕੇਸ ਹੋਵੇ, ਹਥਿਆਰਾਂ ਦਾ ਕੇਸ ਹੋਵੇ, ਗੈਂਗਵਾਰ ਦਾ ਕੇਸ ਹੋਵੇ, ਪੁਲਿਸ ਆਪ ਪ੍ਰੈਸ ਕਾਨਫਰੰਸਾਂ ਕਰਦੀ ਹੈ, 40-40 ਮਾਈਕ, 40-40, 50-50 ਚੈਨਲਾਂ ਨੂੰ ਬੁਲਾ ਕੇ। ਤੇ ਇਹਦੇ ਕੇਸ ਵਾਰੀ ਪੁਲਿਸ ਨੇ ਕੁਝ ਵੀ ਕਹਿਣ ਤੋਂ ਇਨਕਾਰ ਕਿਉਂ ਕਰ ਦਿੱਤਾ ਸੀ? ਇਹ ਸਵਾਲ ਉਦੋਂ ਦਾ ਕਈ ਵਾਰ ਪੁੱਛਿਆ ਗਿਆ ਔਰ ਅੱਜ ਵੀ ਪੁੱਛਿਆ ਜਾ ਰਿਹਾ ਤੇ ਹੁਣ ਇਹ ਹਾਈ ਕੋਰਟ 'ਚ ਪਹੁੰਚ ਗਿਆ। ਹੁਣ ਦੇਖੋ, ਹਾਈ ਕੋਰਟ 'ਚ ਕਿੰਨੇ ਮਾਮਲੇ ਗਏ ਜਿਨ੍ਹਾਂ ਦੇ ਖੁਲਾਸੇ ਬਾਅਦ ਦੇ ਵਿੱਚ ਬੜੇ ਹੈਰਾਨੀਜਨਕ ਹੋਏ। ਮਸਲਨ ਜਿਹੜਾ ਲਾਰੈਂਸ ਬਿਸ਼ਨੋਈ ਗੈਂਗਸਟਰ ਦੀਆਂ ਦੋ ਇੰਟਰਵਿਊ ਜਦੋਂ ਆਈਆਂ ਸੀ ਇੱਕ ਵੱਡੇ ਨਿਊਜ਼ ਚੈਨਲ ਨਿਊਜ਼ 18 ਤੇ, ਉਦੋਂ ਰੌਲਾ ਪਿਆ ਵੀ ਉਹ ਤਾਂ ਜੇਲ੍ਹ 'ਚ ਹੈ, ਉਹ ਤਾਂ ਪੁਲਿਸ ਦੀ ਕਸਟਡੀ 'ਚ ਹੈ, ਤੇ ਉਹਦੀਆਂ ਤਾਜ਼ੀਆਂ-ਤਾਜ਼ੀਆਂ ਇੰਟਰਵਿਊ ਕਿਵੇਂ ਆ ਗਈਆਂ? ਰੌਲਾ ਇਹ ਵੀ ਪਿਆ ਵੀ ਹੁਣ ਤਾਂ ਉਹਨੂੰ ਪੰਜਾਬ ਪੁਲਿਸ ਨੇ ਲਿਆਂਦਾ ਹੋਇਆ ਟ੍ਰਾਂਜ਼ਿਟ ਰਿਮਾਂਡ ਤੇ, ਪੰਜਾਬ 'ਚ ਸੀਗਾ ਉਹ, ਤਾਂ ਫਿਰ ਉਹਦੀਆਂ ਇੰਟਰਵਿਊ ਕਿਵੇਂ ਹੋ ਗਈਆਂ? ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਸਾਹਿਬ ਨੇ ਕਹਿਤਾ ਸੀ ਵੀ ਦੇਖੋ, ਅਸੀਂ ਪੜਤਾਲ ਕਰ ਲਈ, ਅਸੀਂ ਜਾਂਚ ਕਰ ਲਈ, ਇਹ ਕੋਈ ਪੁਰਾਣੀਆਂ ਪੁਰਾਣੀਆਂ ਇੰਟਰਵਿਊ ਨੇ, ਹੁਣ ਪੰਜਾਬ 'ਚ ਉਹਦੀ ਕੋਈ ਇੰਟਰਵਿਊ ਨਹੀਂ ਹੋਈ ਇਹਨਾਂ ਦਿਨਾਂ 'ਚ। ਉਹ ਤਾਂ ਬੜੀ ਹਾਈ ਸਿਕਿਉਰਿਟੀ 'ਚ ਹੈ, ਇੰਨੇ ਇੰਨੇ ਪੁਲਿਸ ਵਾਲੇ ਉਹਦੇ ਉੱਤੇ ਲੱਗੇ ਹੁੰਦੇ ਨੇ, ਉਹਦੀ ਇੰਟਰਵਿਊ ਕਿਵੇਂ ਹੋ ਸਕਦੀ ਹੈ?
ਪਰ ਸਵਾਲ ਉੱਠੇ, ਮਾਮਲਾ ਕੋਈ ਜਣਾ ਹਾਈ ਕੋਰਟ 'ਚ ਲੈ ਗਿਆ। ਫਿਰ ਇਸੇ ਹੀ ਤਰ੍ਹਾਂ ਮਾਣਯੋਗ ਹਾਈ ਕੋਰਟ ਨੇ ਕਿਹਾ ਵੀ ਇਹਦੀ ਜਾਂਚ ਕਰਾਓ। ਪੁਲਿਸ ਨੇ ਕਿਹਾ ਅਸੀਂ ਤਾਂ ਕਰਾ ਲਈ ਸੀ ਤੇ ਦੱਸਤਾ ਸੀਗਾ ਵੀ ਇਹ ਪੰਜਾਬ 'ਚ ਨਹੀਂ ਹੋਈ। ਫਿਰ ਹਾਈ ਕੋਰਟ ਨੇ ਆਪਣੇ ਪੱਧਰ ਤੇ ਅਫਸਰ ਲਾ ਕੇ ਜਾਂਚ ਕਰਾਈ, ਪੜਤਾਲ ਕਰਾਈ, ਫਿਰ ਤੱਥ ਸਬੂਤ ਸਾਰੇ ਖੋਜੇ ਗਏ। ਫਿਰ ਇਸ ਨਤੀਜੇ ਤੱਕ ਉਹ ਰਿਪੋਰਟ ਪਹੁੰਚੀ ਕਿ ਉਹ ਜਿਹੜੀ ਇੰਟਰਵਿਊ ਉਹ ਪੰਜਾਬ 'ਚ ਹੀ ਹੋਈ ਹੈ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ, ਪੰਜਾਬ ਦੇ ਖਰੜ ਦੇ ਥਾਣੇ ਜਿਹੜਾ CIA staff ਦਾ ਹੈਗਾ ਉੱਥੇ ਹੋਈ ਹੈ। ਫਿਰ ਅਗਾਂਹ ਇਹ ਵੀ ਜਾਣਕਾਰੀ ਉਹਦੇ 'ਚ ਆ ਗਈ ਵੀ ਉਸ ਟਾਈਮ ਫਲਾਣਾ DSP ਤੇ ਫਲਾਣੇ ਫਲਾਣੇ ਅਧਿਕਾਰੀ ਸੀ ਜਿਨ੍ਹਾਂ ਦੀ ਉਹ ਨਿਗਰਾਨੀ 'ਚ ਸੀ। ਫਿਰ ਹਾਈ ਕੋਰਟ ਨੂੰ ਇੱਥੋਂ ਤੱਕ ਕਹਿਣਾ ਪੈ ਗਿਆ ਕਿ ਕੀ ਹੁਣ ਪੁਲਿਸ ਜਿਹੜੀ ਆ ਉਹ ਛੋਟਿਆਂ ਤੇ ਕਾਰਵਾਈ ਕਰਕੇ ਵੱਡਿਆਂ ਨੂੰ ਬਚਾਉਣਾ ਚਾਹੁੰਦੀ ਆ? ਕਿਉਂਕਿ ਲਾਰੈਂਸ ਬਿਸ਼ਨੋਈ ਵਾਲੇ ਮਾਮਲੇ 'ਚ ਵੀ ਕਾਰਵਾਈ ਹੇਠਲਿਆਂ ਤੇ ਹੋ ਰਹੀ ਸੀ ਤੇ ਉਸ ਵਕਤ ਉਹਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ, ਸਾਰਾ ਮਾਮਲਾ ਐਡਾ ਹਾਈ ਪ੍ਰੋਫਾਈਲ ਗੈਂਗਸਟਰ ਹੈ ਉਹ, ਉਹਦੀ ਜਿਹੜੀ ਉਹਦੀ ਕਸਟਡੀ ਆ, ਉਹਦੀ ਸਾਰੀ ਜਾਣਕਾਰੀ ਪਲ ਪਲ ਦੀ ਜ਼ਿਲ੍ਹਾ ਪੁਲਿਸ ਮੁਖੀ ਪਲੱਸ SP ਤੇ DIG ਤੱਕ ਦੇ ਧਿਆਨ 'ਚ ਹੁੰਦੀ ਆ, DGP ਸਾਹਿਬ ਤੱਕ ਦੇ ਧਿਆਨ 'ਚ ਵੀ ਹੁੰਦੀ ਆ। ਤਾਂ ਫਿਰ ਉਹ ਇੱਕ ਚੈਨਲ ਨੂੰ ਇੰਨੀਆਂ ਲੰਬੀਆਂ ਇੰਟਰਵਿਊ ਕਿਵੇਂ ਦੇ ਗਿਆ? ਫਿਰ ਸਵਾਲ ਉੱਠੇ। ਹੁਣ ਦੇਖੋ, ਗੱਲ ਆਪਾਂ ਕਰ ਰਹੇ ਹਾਂ ਵੀ ਜੇਕਰ ਸ਼ੁਰੂਆਤ ਦੀ ਗੱਲ ਕਰੀਏ, ਸ਼ੁਰੂ 'ਚ ਤਾਂ ਉੱਥੇ ਹੀ ਕਹਾਣੀ ਮੁਕਾਤੀ ਸੀ DGP ਸਾਹਿਬ ਨੇ ਵੀ ਭਾਈ ਪੰਜਾਬ 'ਚ ਉਹਦੀ ਇੰਟਰਵਿਊ ਨਹੀਂ ਹੋਈ, ਨਹੀਂ ਹੋਈ, ਅਸੀਂ ਪੜਤਾਲ ਕਰ ਲਈ। ਤੇ ਬਾਅਦ 'ਚ ਸੱਚ ਕੀ ਨਿਕਲਿਆ ਆ? ਇਸੇ ਤਰ੍ਹਾਂ ਕਿੰਨੇ ਹੋਰ ਮਾਮਲਿਆਂ 'ਚ ਹੋਇਆ ਆ। ਜਦੋਂ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਤੇ ਉਹਨੂੰ ਕੁੱਟਣ ਦੇ ਦੋਸ਼ ਲੱਗੇ ਨੇ, ਬਾਂਹ ਤੋੜਨ ਦੇ ਦੋਸ਼ ਲੱਗੇ ਨੇ, ਪਹਿਲਾਂ ਤਾਂ ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਸੀ ਕਰਦੀ। ਫਿਰ ਜੇ ਪਰਚਾ ਦਰਜ ਕੀਤਾ ਤਾਂ ਉਹ ਨਾਂ ਹੀ ਨਹੀਂ ਸੀ ਦੱਸੇ ਜਾ ਰਹੇ ਵੀ ਕੀਤਾ ਕਿਹਨਾਂ ਤੇ ਆ। ਫਿਰ ਕੀ ਹੋਇਆ ਸੀ? ਪਰਚਾ ਕਰਾਉਣ ਵਾਲਾ ਇੱਕ ਢਾਬੇ ਵਾਲਾ ਬਣਾ ਧਰਿਆ ਸੀ ਪੁਲਿਸ ਨੇ, ਜਿਹੜਾ ਪੁਲਿਸ ਦੇ ਨਾਲ ਅਟੈਚ ਦੱਸਿਆ ਜਾਂਦਾ। ਫਿਰ ਜਦੋਂ ਉਸ ਮਾਮਲੇ 'ਚ ਰੌਲਾ ਵੱਡਾ ਪਿਆ, ਜਦੋਂ ਹਾਈ ਕੋਰਟ ਵਿੱਚ ਆਈ, ਫਿਰ ਪੁਲਿਸ ਨੇ ਪਹਿਲਾਂ ਤਾਂ ਆਪਣੇ ਪੱਧਰ ਤੇ ਹੀ ਇੱਕ ਜਾਂਚ ਟੀਮ ਬਣਾਤੀ ਆਪਦੀ ਹੀ ਪੁਲਿਸ ਦੀ। ਪਰ ਫਿਰ ਹਾਈ ਕੋਰਟ ਨੇ ਕਿਹਾ ਵੀ ਨਹੀਂ, ਇਹ ਗਲਤ ਆ, ਚੰਡੀਗੜ੍ਹ ਦੀ ਪੁਲਿਸ ਦੇ ਅਧਿਕਾਰੀ ਜਾਂਚ ਕਰਨਗੇ, ਪੰਜਾਬ ਪੁਲਿਸ ਦੇ ਨਹੀਂ, ਕਿਉਂਕਿ ਪੰਜਾਬ ਪੁਲਿਸ ਦੇ ਤਾਂ ਉਹ ਅਫਸਰ ਨੇ ਜਿਨ੍ਹਾਂ ਤੇ ਦੋਸ਼ ਹੈ। ਤਾਂ ਫਿਰ ਹੁਣ ਉਸ ਮਾਮਲੇ ਦੀ ਜਾਂਚ ਚੱਲ ਰਹੀ ਹੈ, ਉਹਦਾ ਕੀ ਸੱਚ ਆਉਣ ਵਾਲੇ ਟਾਈਮ 'ਚ ਬਾਹਰ ਆਉਂਦਾ ਹੈ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਪਰ ਹੁਣ ਆਹ ਜਿਹੜਾ ਥਾਰ ਵਾਲੀ ਬੀਬੀ ਦਾ ਉੱਚ ਅਧਿਕਾਰੀਆਂ ਨਾਲ ਸੰਬੰਧਾਂ ਵਾਲਾ ਮਾਮਲਾ ਹੈ, ਇਹਦੇ ਤੇ ਹਾਈ ਕੋਰਟ 'ਚ ਜਿਹੜਾ ਕੇਸ ਗਿਆ, ਇਹ ਵੇਖਣ ਵਾਲੀ ਕਹਾਣੀ ਹੈ ਕੀ ਨਿਕਲ ਕੇ ਆਉਂਦਾ, ਕਿਉਂਕਿ ਜਿਹੜਾ ਨਸ਼ਿਆਂ ਦਾ ਇਹ ਨੈਕਸਸ ਹੈ, ਨਸ਼ਿਆਂ ਦਾ ਕਾਰੋਬਾਰ ਹੈ, ਕਾਰਵਾਈਆਂ ਹੁਣ ਤੱਕ ਹੇਠਲਿਆਂ ਤੇ ਹੋਈਆਂ ਨੇ, ਵੱਡਿਆਂ ਤੇ ਨਹੀਂ ਹੋਈਆਂ। ਸਵਾਲ ਇਹ ਮੂੰਹ ਅੱਡ ਕੇ ਖੜ੍ਹੇ ਹੋਏ ਨੇ ਵੀ ਇੰਜ ਕਿਉਂ ਹੋਇਆ, ਕਾਰਵਾਈਆਂ ਹੇਠਲਿਆਂ ਤੇ ਹੀ ਕਿਉਂ, ਉੱਪਰਲਿਆਂ ਤੇ ਕਿਉਂ ਨਹੀਂ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪਿਛਲੇ ਦਿਨੀਂ ਕਿਹਾ, ਉਹ ਕਹਿੰਦੇ ਵੀ ਵੇਖੋ, ਅਸੀਂ ਹੁਣ ਤੱਕ ਜਿਹੜੇ ਛੋਟੇ ਸੀ ਉਹਨਾਂ ਤੇ ਕਾਰਵਾਈ ਕੀਤੀ ਹੈ, ਇਸ ਤੋਂ ਬਾਅਦ ਅਸੀਂ ਵੱਡਿਆਂ ਤੇ ਕਰਨੀ ਹੈ, ਫਿਰ ਵੱਡਿਆਂ ਤੇ ਕਰਨੀ ਹੈ, ਮਹਿਲਾਂ ਵਾਲਿਆਂ ਤੇ ਵੀ ਕਰਾਂਗੇ, ਉਹਨਾਂ ਦੇ ਵੀ ਬੁਲਡੋਜ਼ਰ ਚਲਾਵਾਂਗੇ। ਸਵਾਲ ਫਿਰ ਉੱਠੇ ਵੀ ਮੁੱਖ ਮੰਤਰੀ ਸਾਹਿਬ, ਜਨਤਾ ਤਾਂ ਪਹਿਲਾਂ ਹੀ ਚੀਕੀ ਜਾਂਦੀ ਹੈ ਵੀ ਤੁਸੀਂ ਛੋਟੀਆਂ ਮੱਛੀਆਂ ਫੜਦੇ ਹੋ, ਵੱਡੇ ਮਗਰਮੱਛ ਤਾਂ ਅਜੇ ਹੱਥ ਹੀ ਨਹੀਂ ਪਾਇਆ। ਤੇ ਜਿੱਦਣ ਮੁੱਖ ਮੰਤਰੀ ਸਾਹਿਬ ਨੇ ਆਪ ਹੀ ਕਹਿਤਾ ਵੀ ਅਜੇ ਅਸੀਂ ਮਹਿਲਾਂ ਵਾਲੇ ਤਾਂ ਫੜਨੇ ਆ, ਤਾਂ ਫਿਰ ਉਹ ਗੱਲ ਪੁਖਤਾ ਹੋ ਗਈ। ਸਵਾਲ ਹੋਰ ਉੱਠੇ ਵੀ ਉਹਨਾਂ ਨੂੰ ਪਹਿਲਾਂ ਹੱਥ ਪਾਉਣਾ ਚਾਹੀਦਾ ਸੀ, ਉਹਨਾਂ ਨੂੰ ਫਿਰ ਕਿਉਂ ਨਹੀਂ ਪਾਇਆ? ਪੁਲਿਸ ਦੇ ਵਿੱਚ ਜਿੰਨੇ ਬੰਦੇ ਨਸ਼ਿਆਂ ਨਾਲ ਜੋੜ ਕੇ ਫੜੇ ਗਏ, ਉਹ ਹੇਠਲੇ ਰੈਂਕਾਂ ਵਾਲੇ ਨੇ, ਕੋਈ ਵੱਡਾ ਅਫਸਰ ਨਹੀਂ ਹੈ। ਸਿਆਸਤ ਦੇ ਵਿੱਚ ਜਿੰਨੇ ਬੰਦਿਆਂ ਨੂੰ ਹੱਥ ਪਾਇਆ ਗਿਆ, ਉਹ ਹੇਠਲੇ ਪਿੰਡ ਪੱਧਰ ਦੇ ਬੰਦੇ ਨੇ, ਉੱਪਰਲਾ ਬੰਦਾ ਕੋਈ ਨਹੀਂ ਹੈ। ਸਵਾਲ ਇਹ ਹੈ ਕਿ ਨਸ਼ੇ ਦਾ ਇੰਨਾ ਵੱਡਾ ਕਾਰੋਬਾਰ ਹੈ, ਇੰਨਾ ਵੱਡਾ ਨੈਕਸਸ, ਕੀ ਆ ਥੱਲੜੇ ਹੇਠਲੇ ਘੁਮਾਈ ਫਿਰਦੇ ਨੇ? ਇਹਦੇ ਵਿੱਚ ਕੋਈ ਉੱਪਰਲੇ ਵੱਡੇ ਸਿਆਸਤਦਾਨ, ਵੱਡੇ ਅਫਸਰ ਇਹ 'ਚ ਸ਼ਾਮਲ ਨਹੀਂ ਹੋ ਸਕਦੇ? ਹੁਣ ਇਹ ਸਾਰਾ ਜੋ ਕੁਝ ਹੁਣ ਆ ਜਾਂਚ ਪੜਤਾਲ ਚੱਲਣ ਵਾਲਾ ਸਾਹਮਣੇ ਆ ਰਿਹਾ ਹੈ, ਇਹਦੇ ਤੇ ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।